ਆਪਣੇ ਚੈਨਲ ਤੇ ਜੁੜੇ ਹੋਏ ਵੀਰ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਪੌੜੀ ਚੜ੍ਹਾ ਰਹੇ ਸੀ ਤੇ ਇਹਦੇ ਵਿੱਚ ਆਪਾਂ ਇੱਕ ਦੋ ਗੱਲਾਂ ਕਰਨੀਆਂ, ਜਿਸ ਨਾਲ ਕੰਮ ਥੋੜ੍ਹਾ ਜਿਹਾ ਹੋਰ ਆਸਾਨੀ ਨਾਲ ਹੋ ਜਾਂਦਾ, ਬਾਕੀ ਮਜ਼ਬੂਤੀ ਵੀ ਬਣਦੀ ਹੈ। ਸਭ ਤੋਂ ਪਹਿਲਾਂ ਤਾਂ ਜਿਹੜਾ ਆਪਾਂ ਢੂਲਾ ਕਰਿਆ ਹੈਗਾ, ਇਹਦੇ ਨਾ ਥੱਲੜੇ ਪਾਸੇ ਆਪਾਂ ਪਲਾਈ ਦੇ ਪੀਸ ਪਾਤੇ, ਤਾਂ ਜੋ ਹੇਠਾਂ ਵਾਲੇ ਪਾਸੇ ਲਿਪਣ ਦੀ ਲੋੜ ਨਹੀਂ। ਵਿੱਚ ਕੀ ਆਪਾਂ ਜਦੋਂ ਫੱਟੀਆਂ ਤੇ ਪਾ ਦਿੰਦੇ ਹਾਂ, ਫਿਰ ਉਹ ਆਪਾਂ ਨੂੰ ਹੇਠਾਂ ਵਾਲੇ ਪਾਸੇ ਲਿਪਣਾ ਪੈਂਦਾ, ਤਾਂ ਫਿਰ ਉਹਦਾ ਟਾਈਮ ਬਾਹਲਾ ਖਰਾਬ ਹੁੰਦਾ ਹੈਗਾ। ਤਾਂ ਸਾਈਡ ਤੇ ਆਪਾਂ ਪਲਾਈ ਦੇ ਪੀਸ ਪਾਤੇ, ਕੱਲਾ ਆਹ ਮੱਥਾ ਰਹਿ ਜੂ 6 ਇੰਚੀ। ਤਾਂ ਇਹ 6 ਇੰਚੀ ਤੁਸੀਂ ਐਂ ਮੰਨੋ ਵੀ 2 ਘੰਟਿਆਂ ਦੇ ਵਿੱਚ ਲਿਪ ਕੇ ਤੇ ਮਿਸਤਰੀ ਪੌੜੀ ਤਿਆਰ ਕਰ ਦੂਗਾ। ਤੇ ਬਾਕੀ ਜਿਵੇਂ ਹੁਣ ਇੱਥੋਂ ਚੜ੍ਹਾਈ ਹੈ ਜਮਾ ਮੇਨ ਤੋਂ ਸਿਰੇ ਤੋਂ ਆਪਾਂ 4 ਕੁ ਇੰਚੀ ਛੱਡ ਕੇ ਤੇ ਮਤਲਬ ਵੀ ਜਿਹੜਾ ਪੱਥਰ ਲੱਗੂਗਾ ਰਾਈਜ਼ਿੰਗ ਵਾਲਾ, ਉਹ ਬਾਹਰ ਨਾ ਆਵੇ ਜੋ ਗ੍ਰੇਨਾਈਟ ਲੱਗਿਆ। ਤੇ ਪੌੜੀ ਦੀ ਇਹਦੀ ਆਪਣੀ ਰਾਈਜ਼ਿੰਗ ਹੈਗੀ ਹੈ 6.5 ਤੇ ਅੱਡਾ 11.5 ਗਾ ਚੌੜਾਈ 'ਚ। ਤੇ ਬਾਕੀ ਵਾਈਬ੍ਰੇਟਰ ਜ਼ਰੂਰ ਮਾਰੋ, ਆ ਕੋਲੇ ਰੱਖੀ ਬੈਠੇ ਹਾਂ ਅਸੀਂ, ਵਾਈਬ੍ਰੇਟਰ ਮਾਰ ਕੇ ਭਰਨੀ ਚਾਹੀਦੀ ਹੈ ਪੌੜੀ। ਤੇ ਬਾਕੀ 2-1 ਦਾ ਮਾਲ ਹੋਵੇ ਤਾਂ ਸਖਤਾਈ ਰਹਿੰਦੀ ਹੈ। ਇੱਕ ਵੀਡੀਓ 'ਚ ਦੇਖੀ ਸੀ, ਉਹ ਪੌੜੀ ਲੌਂਕ ਗਈ। ਉਹ 'ਚ ਕਮੈਂਟ ਆਏ ਵੀ ਜਿਹੜੀ ਐੱਲ ਟਾਇਪ ਪੌੜੀ ਆ ਕਿ ਉਹ ਕਾਮਯਾਬ ਨਹੀਂ। ਕਾਮਯਾਬ ਬਾਈ ਕਿਉਂ ਨਹੀਂ? ਜਦੋਂ ਆਪਾਂ ਮਟੀਰੀਅਲ ਚੰਗਾ ਪਾਵਾਂਗੇ, ਤਕਨੀਕ ਨਾਲ ਕੰਮ ਕਰਾਂਗੇ, ਤਾਂ ਫਿਰ ਪੌੜੀ ਕਾਮਯਾਬ ਕਿਉਂ ਨਹੀਂ ਹੋਊਗੀ? ਤੇ ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਓ ਚੰਗੀ ਲੱਗੀ ਤਾਂ। ਤੇ ਇਹਦੇ ਵਿੱਚ ਸਰੀਆ ਵੀ ਤੁਹਾਨੂੰ ਦਿਖਾ ਦਈਏ ਵੀ ਵਿੱਚ ਕੀ ਕਰਦੇ ਆ, ਸੌਖ ਮਾਰੇ ਜਾਲ ਵਾਲੇ ਲਾ ਲਓ ਚਾਹੇ ਮਿਸਤਰੀ ਲਾ ਲਓ, ਜਿਹੜਾ ਆਪਣਾ ਆਹ ਰਿੰਗ ਹੈਗਾ, ਇਹ ਦੋ ਸੂਤ ਦਾ ਬੰਨ੍ਹ ਦਿੰਦੇ ਵੀ ਸੌਖਾ ਮੁੜ ਜਾਂਦਾ ਇਹ। ਤਾਂ ਇਹ ਵੀ ਆਪਾਂ 2.5 ਸੂਤੇ ਦਾ ਰਿੰਗ ਮੜਵਾਇਆ ਹੈਗਾ, ਵਿੱਚ ਚਾਰ ਨਾਲ ਵੀ ਸਾਰ ਦਿੰਦੇ ਆ, 3.25 ਫੁੱਟ ਪੌੜੀ ਹੈ ਵੀ ਚਾਰ ਰਿੰਗ ਬਹੁਤ ਹੈ, ਪਰ ਆਪਾਂ ਪੰਜ ਪਵਾਏ ਆ ਇੱਥੇ। ਤਾਂ ਇਹ ਛੋਟੀਆਂ ਛੋਟੀਆਂ ਗੱਲਾਂ ਕਰਕੇ ਫਰਕ ਬਹੁਤ ਪੈਂਦਾ ਹੈਗਾ। ਤੇ ਊਂ ਫਰਕ ਕੁਛ ਨਹੀਂ ਪੈਂਦਾ, ਖਰਚੇ ਦਾ ਕੋਈ ਖਾਸ ਫਰਕ ਨਹੀਂ ਪੈਂਦਾ, ਪਰ ਜਦੋਂ ਪੌੜੀ ਲਿਸ਼ਕ ਜੇ ਜਾਂ ਦਮਕ ਦੇਵੇ, ਉਦੋਂ ਫਿਰ ਜ਼ਿਆਦਾ ਫਰਕ ਪੈ ਜਾਂਦਾ। ਤੇ ਵੀਡੀਓ ਚੰਗੀ ਲੱਗੀ, ਇੰਨੀ ਕੁ ਜਾਣਕਾਰੀ ਸੀ, ਤਾਂ ਸ਼ੇਅਰ ਕਰ ਦਿਓ ਤੇ ਜੁੜੇ ਰਹੋ ਆਪਣੇ ਚੈਨਲ ਦੇ ਨਾਲ, ਸਬਸਕ੍ਰਾਈਬ ਕਰ ਲਿਓ ਆਪਣਾ ਚੈਨਲ ਇਸ ਤਰ੍ਹਾਂ ਦੀਆਂ ਟੈਕਨੀਕਲ ਵੀਡੀਓ ਦੇਖਣ ਵਾਸਤੇ। ਲਓ ਜੀ ਦੋਸਤੋ, ਪੌੜੀ ਆਪਣੀ ਹੋ ਗਈ ਕੰਪਲੀਟ। ਤੇ ਜੋ ਰੋਕਾਂ ਰੋਕਾਂ ਲਾਹੁਣੀਆਂ ਹੁੰਦੀਆਂ, ਉਹ ਜਦੋਂ ਫਿਰ ਆਪ ਹੀ ਲਾਹੀਏ ਫੇਰ ਹੀ ਸਵਾਦ ਆਉਂਦਾ ਸਾਫ ਸਫਾਈ ਕਰਨ ਦਾ। ਤਾਂ ਸਾਫ ਸਫਾਈ ਸਾਰੀ ਆਪ ਕਰੀ ਆ, ਰੋਕਾਂ ਰੋਕਾਂ ਆਪ ਲਾਹ ਕੇ। ਤੇ ਦੇਖ ਸਕਦੇ ਆ ਫੁੱਲ ਸਫਾਈ ਨਾਲ, ਥੋੜ੍ਹਾ ਜਿਹਾ ਹਨੇਰਾ ਪੈਂਦਾ ਜ਼ਰੂਰ, ਫੁੱਲ ਸਫਾਈ ਨਾਲ ਕੰਮ ਹੋ ਗਿਆ ਆਪਣਾ। ਤੇ ਛੇ ਗੱਟੇ ਮਾਲ ਦੇ ਪੈ ਗਏ। 21 ਸਟੈਪ ਨੇ ਵਾਸਤੂ ਦੇ ਅਕੋਰਡਿੰਗ।
ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਦਿਓ ਜੀ। ਧੰਨਵਾਦ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।